ਸੱਤ ਸਾਲ ਦੇ ਬੱਚੇ ਨੂੰ ਕੋਰਟ ਨੇ ਦਵਾਇਆ ਸਾਢੇ ਸੋਲਾਂ ਲੱਖ ਦਾ ਮੁਆਵਜ਼ਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜਦੋਂ ਕਿਸੇ ਘਰ ਮੁੰਡਾ ਹੁੰਦਾ ਤਾਂ ਲੋਕੀ ਕਿੰਨੀਆਂ ਖੁਸ਼ੀਆਂ ਮਨਾਉਂਦੇ, ਬਟ ਇਸ ਤੋਂ ਉਲਟ ਹੀ ਹੋਇਆ। ਦੋ ਹਜ਼ਾਰ ਸਤਾਰਾਂ ਵਿੱਚ ਇੱਕ ਲੇਡੀ ਪ੍ਰੈਗਨੈਂਟ ਹੁੰਦੀ ਹੈ, ਦੋ ਹਜ਼ਾਰ ਅਠਾਰਾਂ ਵਿੱਚ ਉਹਦੇ ਘਰ ਡਿਲੀਵਰੀ ਹੁੰਦੀ, ਪਰ ਘਰ ਦੇ ਜਦੋਂ ਦੇਖਦੇ ਕਿ ਬੱਚੇ ਦੀਆਂ ਹੱਥ ਦੀਆਂ ਚਾਰ ਉਂਗਲਾਂ ਹੀ ਨਹੀਂ, ਉਹ ਵੀ ਖੱਬੇ ਹੱਥ ਦੀਆਂ। ਅਤੇ ਜਦੋਂ ਡਾਕਟਰ ਦੀ ਕੋਈ ਗਲਤੀ ਨਹੀਂ ਸੀ, ਬਟ ਇਹਦੇ ਵਿੱਚ ਬੱਚੇ ਦੀਆਂ ਉਂਗਲਾਂ ਹੀ ਨਹੀਂ ਪ੍ਰੋਪਰ ਬਣੀਆਂ ਸੀ। ਜਦੋਂ ਡਾਕਟਰ ਬੇਬੀ ਹੋਣ ਤੋਂ ਪਹਿਲੇ ਉਹਨਾਂ ਨੇ ਕਿਹਾ ਕਿ ਤੁਸੀਂ ਅਲਟਰਾਸਾਊਂਡ ਕਰਾਓ, ਸਕੈਨਰ ਕਰਾਓ ਲੇਡੀ ਦਾ। ਜਦੋਂ ਉਹਨਾਂ ਨੇ ਸਕੈਨਰ ਤਿੰਨ ਸਕੈਨਰ ਕਰਾਏ ਅਤੇ ਤਿੰਨ ਸਕੈਨਰ ਵਿੱਚ ਹੀ ਡਿਲੀਵਰੀ ਬਿਲਕੁਲ ਨੋਰਮਲ ਸ਼ੋਅ ਹੁੰਦਾ ਪਿਆ ਸੀ ਬੱਚਾ ਕਿ ਬਿਲਕੁਲ ਸਹੀ ਹੈਗਾ ਵਾ, ਡਿਲੀਵਰੀ ਵੀ ਨੋਰਮਲ ਹੁੰਦੀ ਹੈ। ਪਰ ਜਦੋਂ ਘਰਦਿਆਂ ਦੇ ਹੋਸ਼ ਉਦੋਂ ਉੱਡਦੇ ਆ ਜਦੋਂ ਉਹਦੇ ਖੱਬੇ ਹੱਥ ਦੀਆਂ ਚਾਰ ਉਂਗਲਾਂ ਹੀ ਨਹੀਂ ਹੁੰਦੀਆਂ ਬੱਚੇ ਦੇ। ਫਿਰ ਉਹਨਾਂ ਨੇ ਘਰ ਦੇ ਵਾਲੇ ਘਰ ਦੇ ਬਹੁਤ ਹੀ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ ਅਤੇ ਪੂ ਉਦੋਂ ਹੀ ਫਿਰ ਉਹ ਕੰਜ਼ਿਊਮਰ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ। ਸੱਤ ਸਾਲਾਂ ਬਾਅਦ ਬੱਚੇ ਨੂੰ ਨਿਆਂ ਮਿਲਿਆ। ਬੱਚਾ ਹੋਣ ਤੋਂ ਬਾਅਦ ਡਾਕਟਰ ਨੂੰ ਵੀ ਕੰਸਲਟ ਕਰਦੇ ਜਿਹਨੇ ਸਕੈਨ ਕੀਤਾ ਸੀ, ਜਾਂ ਫਿਰ ਜਿਹੜਾ ਸੀਨੀਅਰ ਸਰਜਨ ਡਾਕਟਰ ਸੀ ਫਰੀਦਕੋਟ ਦਾ, ਉਹਨਾਂ ਨਾਲ ਵੀ ਕੰਸਲਟ ਕੀਤਾ, ਬਟ ਸਾਰਿਆਂ ਨੇ ਡਾਕਟਰ ਦਾ ਹੀ ਫੇਵਰ ਕੀਤਾ ਕਿ ਨਹੀਂ, ਕੁਛ ਨਹੀਂ ਹੁੰਦਾ, ਚਲੋ। ਫਿਰ ਉਹਨਾਂ ਨੇ ਕਨ ਦਰਵਾਜ਼ਾ ਜਦੋਂ ਖੜਾ ਖੜਕਾਇਆ ਕੰਜ਼ਿਊਮਰ ਕੋਰਟ ਦਾ, ਅਤੇ ਬੱਚੇ ਨੂੰ ਸਾਢੇ ਸੋਲਾਂ ਲੱਖ ਰੁਪਇਆ ਮਿਲਿਆ ਪੂਰੇ ਸੱਤ ਸਾਲਾਂ ਬਾਅਦ। ਦੇਖੋ, ਇਹ ਤਾਂ ਰੱਬ ਦੇ ਹੱਥ ਦੀ, ਮਤਲਬ ਕਿ ਰੱਬ ਦੀ ਰਜ਼ਾ ਹੀ ਹੁੰਦੀ ਹੈ, ਬਟ ਡਾਕਟਰ ਨੂੰ ਤਾਂ ਇੰਨੇ ਸੁਚੇਤ ਹੋਣਾ ਚਾਹੀਦਾ ਨਾ ਕਿ ਜਦੋਂ ਪਤਾ ਹੈ ਕਿ ਤੁਹਾਡਾ ਸਕੈਨਰ ਨਹੀਂ ਸਹੀ ਆਉਂਦਾ ਪਿਆ, ਇੰਨੀ ਇੱਕ ਅਣਗਹਿਲੀ ਦੇ ਕਾਰਨ, ਇੱਕ ਅਣਗਹਿਲੀ ਦੇ ਕਾਰਨ ਇੰਨਾ ਘਰਦਿਆਂ ਨੂੰ ਦੁੱਖ ਲੱਗਾ, ਇੰਨਾ ਭਟਕੇ ਸੱਤ ਸਾਲ ਪੂਰੇ। ਸੋ ਤੁਸੀਂ ਵੀ ਆਪਣਾ ਓਪੀਨੀਅਨ ਜ਼ਰੂਰ ਦੇਣਾ ਕਿ ਕਿਹਦੀ ਗਲਤੀ ਸੀ।